ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਮਖੂ ਗੇਟ ਦੇ ਨਜ਼ਦੀਕ ਗਲੀ ਤਾਰਾ ਸਿੰਘ ਵਾਲੀ ਵਿੱਚ ਵਾਪਰੀ ਹੈ, ਜਿੱਥੇ ਦੇਰ ਰਾਤ ਚੋਰ ਕੰਧ ਟੱਪ ਕੇ ਇੱਕ ਗਰੀਬ ਦੇ ਘਰੋਂ ਚਾਰ ਮੋਬਾਈਲ ਫੋਨ ਤੇ ਨੌਂ ਹਜ਼ਾਰ ਰੁਪਏ ਚੋਰੀ ਕਰ ਫਰਾਰ ਹੋ ਗਏ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਸੋਮਨਾਥ ਨੇ ਦੱਸਿਆ ਕਿ ਉਸਦੇ ਘਰ ਰਿਸ਼ਤੇਦਾਰ ਆਏ ਹੋਏ ਸਨ ਤੇ ਰਾਤ ਦੇ ਸਮੇਂ ਉਹ ਸੁੱਤੇ ਪਏ ਸਨ ਕਿ ਇੱਕ ਚੋਰ ਕੰਧ ਟੱਪ ਕੇ ਆਇਆ ਤੇ ਘਰ ਅੰਦਰੋਂ ਚਾਰ ਮੋਬਾਈਲ ਫੋਨ, ਜਿਨ੍ਹਾਂ ਵਿੱਚੋਂ ਇੱਕ ਰਿਸ਼ਤੇਦਾਰਾਂ ਦਾ ਸੀ, ਤੇ ਤਿੰਨ ਫੋਨ ਉਹਨਾਂ ਦੇ ਤੇ ਨੌਂ ਹਜ਼ਾਰ ਰੁਪਏ ਚੋਰੀ ਕਰਕੇ ਚੋਰ ਫਰਾਰ ਹੋ ਗਿਆ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ। ਉੱਥੇ ਸਥਾਨਕ ਲੋਕਾਂ ਨੇ ਕਿਹਾ ਕਿ ਸ਼ਹਿਰ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਜਿਸ ਵੱਲ ਪੁਲਿਸ ਦਾ ਕੋਈ ਧਿਆਨ ਨਹੀਂ। ਉਹਨਾਂ ਮੰਗ ਕੀਤੀ ਕਿ ਚੋਰੀ ਦੀਆਂ ਵਾਰਦਾਤਾਂ ਤੇ ਠੱਲ ਪਾਈ ਜਾਏ ਤੇ ਜਲਦ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਏ।
ਮਾਮਲਾ ਹੈ ਜੀ, ਦਸ ਤਰੀਕ ਸਵੇਰੇ ਤਿੰਨ ਵਜੇ ਚੋਰ ਆਇਆ ਪਿਛਲੀ ਗਲੀ ਚੋਂ, ਪਰਨਾਲੇ ਥਾਣੀ ਚੜਿਆ ਜੀ। ਕੋਠੇ ਚੜ੍ਹ ਕੇ ਇੱਕ ਕੋਠਾ ਟੱਪਿਆ, ਦੂਜਾ ਟੱਪਿਆ, ਤੀਜਾ ਟੱਪਿਆ, ਫਿਰ ਮੇਰੇ ਘਰੇ ਵੜਿਆ। ਅਸੀਂ ਬਾਹਰ ਸੌਣ ਡੇ ਹਾਂ ਕਮਰਿਆਂ ਦੇ, ਕਮਰੇ ਸਾਡੇ ਖੁੱਲੇ ਆ। ਪੰਜ ਜੀ ਸੌਣ ਡੇ ਅਸੀਂ, ਮੇਰੀ ਭਤੀਜੀ ਵੀ ਆਈ ਹੋਈ ਸੀ ਇੱਕ, ਠੀਕ ਹੈ। ਦੋ ਫੋਨ ਸਾਡੇ ਐਂਡਰੋਇਡ, ਇੱਕ ਮੇਰੀ ਭਤੀਜੀ ਦਾ ਫੋਨ, ਤਿੰਨ ਐਂਡਰੋਇਡ ਫੋਨ, ਨੌ ਹਜ਼ਾਰ ਰੁਪਈਆ ਮੈਂ ਕਿਵੇਂ ਨਾ ਕਿਵੇਂ ਕਰਕੇ ਜਵਾਕਾਂ ਦੀ ਫੀਸ ਵਾਸਤੇ ਜੋੜਿਆ ਸੀਗਾ, ਉਹ ਚੋਰ ਚੱਕ ਕੇ ਲੈ ਗਿਆ।
ਕਿੰਨੀ ਦੇਰ ਤੋਂ ਹੋ ਗਈ ਚੋਰੀ ਕੀਤੀ?
ਦਸ ਤਰੀਕ ਦੀ ਸਵੇਰ ਦੀ ਗੱਲ ਹੈ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਦਸ ਤਰੀਕ ਨੂੰ ਦੇ ਦਿੱਤੀ ਸੀ, ਪਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਕੋਈ ਪੁੱਛਣ ਵੀ ਨਹੀਂ ਆਇਆ, ਮੌਕਾ ਵੇਖਣ ਵੀ ਨਹੀਂ ਆਇਆ ਕਿ ਅਸੀਂ ਫੋਨ ਲਾਉਂਦੇ ਰਹੇ ਹਾਂ, ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਜਦੋਂ ਆਪ ਦੁਬਾਰਾ ਥਾਣੇ ਆ ਕੇ ਮਿਲੇ ਆ, ਫਿਰ ਵੀ ਕਹਿੰਦੇ ਸਾ- ਸਾਡੇ ਕੋਲ ਤਾਂ ਟਾਈਮ ਨਹੀਂ ਹੈਗਾ। ਇਹ ਹੁਣ ਅਸੀਂ ਥਾਣੇ ਪੁਲਿਸ ਕੋਲ ਆਈਏ, ਕਿੰਦੇ ਕੋਲ ਜਾਈਏ, ਕਿੰਦੇ ਕੋਲ ਜਾਈਏ, ਮੈਨੂੰ ਨਹੀਂ ਸਮਝ ਆਉਂਦੀ ਵੀ।
ਕੌਣ ਕੌਣ ਕਹਿੰਦਾ ਤੁਹਾਡੇ ਕੋਲ ਟਾਈਮ ਨਹੀਂ ਹੈਗਾ?
ਇੱਥੇ ਆਏ ਸੀਗੇ, ਇਹਨਾਂ ਨੇ ਸ਼ਰਮਾ ਸਿੰਘ ਨੂੰ ਮਾਰ ਕੀਤੀ, ਉਹ ਕਹਿੰਦੇ ਵੀ ਮੁਲਾਜ਼ਮ ਕੋਈ ਨਹੀਂ ਹੈਗਾ।
ਨਹੀਂ, ਉਹ ਕਹਿੰਦੇ ਮੁਲਾਜ਼ਮ ਹੈ ਨਹੀਂ।
ਉਹ ਕਹਿੰਦੇ ਕਹਿੰਦੇ ਮੁਲਾਜ਼ਮ ਹੀ ਨਹੀਂ ਹੈਗੇ।
ਕੀ ਮੰਗ ਕਰਦੇ ਜੇ? ਕੀ ਮੰਗ ਕੀ ਕਰਦੇ ਜੇ?
ਮੰਗ ਕੀ, ਮੇਰਾ ਸਮਾਨ ਲੈ ਗਏ, ਚਾਰ ਫੋਨ ਲੈ ਗਏ, ਨੌ ਹਜ਼ਾਰ ਰੁਪਈਆ ਲੈ ਗਏ, ਮੈਨੂੰ ਰਿਕਵਰੀ ਮਿਲੇ, ਹੋਰ ਤਾਂ ਮੇਰੀ ਕੀ ਮੰਗ ਹੈਗੀ ਹੈ। ਬਾਕੀ ਮੈਂ ਚਾਹੁੰਦਾ, ਤਿੰਨ ਦਿਨ ਹੋ ਗਏ ਮੇਰੇ ਬੱਚੇ ਨਹੀਂ ਰਮਾਨ ਨਾਲ ਸੋ ਰਹੇਗੇ, ਮੇਰੀ ਵਾਈਫ ਨਹੀਂ ਸੋ ਰਹੀ, ਮੈਂ ਆਪ ਨਹੀਂ ਸੋ ਰਿਹਾਗਾ, ਵੀ ਚੋਰਾਂ ਦੇ ਕੋਲ ਵੀ ਕੋਈ ਨਾ ਕੋਈ ਹਥਿਆਰ ਤਾਂ ਹੁੰਦਾ ਹੀ ਹੈ। ਕੱਲ ਨੂੰ ਆ ਕੇ ਮੇਰੇ ਬੱਚਿਆਂ ਤੇ ਹਮਲਾ ਕਰਦੇ ਕੋਈ, ਮੇਰੇ ਤੇ ਕਰਦੇ ਬੱਚਿਆਂ ਦੇ।
ਤੁਹਾਨੂੰ ਥਾਣੇ ਪਤਾ ਲੱਗਾ ਸੀ, ਤੁਹਾਨੂੰ ਬੰਦਾ ਪਛਾਣ ਲਿਆ ਤੁਸੀਂ?
ਵੀਡੀਓ ਹੈਗੀ, ਫੋਟੋ ਹੈਗੀ ਸਾਡੇ ਕੋਲ। ਹੁਣ ਪਛਾਣਨ ਨੂੰ ਮੈਂ ਉਹ- ਇਹ ਤਾਂ ਕੰਮ ਪੁਲਿਸ ਦਾ ਹੈ, ਮੈਂ ਉਹਨੂੰ ਉਹਦੇ ਘਰੇ ਜਾ ਕੇ ਥੋੜੀ ਕਵਾਂਗਾ। ਇਹ ਤਾਂ ਕੁਛ ਅਸੀਂ ਤਾਂ ਫੁਟੇਜ ਲਈ ਹੈ ਕਿਰੋ, ਉਹਦੇ ਥਰੂ ਇਹ ਪੁਲਿਸ ਫੜ ਸਕਦੀ ਹੈ, ਅਸੀਂ ਥੋੜੀ ਫੜ ਸਕਦੇ ਹਾਂ।
ਬ- ਤੁਹਾਨੂੰ ਪਤਾ ਸ਼ੱਕ ਆ ਬੰਦੇ ਦੇ?
ਸ਼ੱਕ ਤਾਂ ਹੈਗਾ ਹੀ ਹੈ, ਹੁਣ ਵੀਡੀਓ ਹੈਗੀ ਸਾਡੇ ਕੋਲੇ।
ਨਾ ਜੀ, ਵਾਸੀ ਅਹ, ਅੰਦਰੂਨ ਮਖੂ ਗੇਟ, ਕਸ਼ਮੀਰੀਆਂ ਵਾਲੀ ਗਲੀ ਹੈ ਜੀ। ਇਹ ਜਿਹੜੀ ਤਾਰਾ ਸਿੰਘ ਗਲੀ 'ਚ ਚੋਰੀ ਹੋ ਰਹੀ ਹੈ ਜੀ, ਉਹ ਜਾਂ ਸਾਡੀ ਗਲੀ 'ਚੋਂ ਇੱਧਰ ਆ ਰਹੇ। ਸਾਡੀਆਂ ਦੋ ਗਲੀਆਂ ਟਾਰਗੇਟ ਹੋ ਰਹੀਆਂ ਜੀ ਬਾਰ-ਬਾਰ। ਦੋ ਗਲੀਆਂ ਟਾਰਗੇਟ ਹੋਣ ਕਾਰਨ ਜੀ ਕਿ ਕਦੀ ਚੋਰ ਇੱਧਰੋਂ ਆਉਂਦਾ ਜੀ, ਮੇ- ਮੇਰੇ ਘਰ, ਸਾਡੇ ਨਾਲ ਦੇ ਘਰ 'ਚ ਪਹਿਲਾਂ ਆਇਆ ਜੀ, ਉੱਥੋਂ ਸਾਡੀ ਛੱਤ ਤੇ ਆਇਆ, ਸਾਡੀ ਛੱਤ ਤੋਂ ਉਹ ਸੋਮੇ ਦੇ ਘਰ ਗਿਆ ਜੀ। ਉਸ ਉਸ ਰਿਗਾਰਡਿੰਗ ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਜਾਗ ਵੀ ਰਹੇ ਹਾਂ, ਪਰ ਕੱਲ ਰਾਤ ਫਿਰ ਦੂਸਰੇ ਸੋਨੂ ਘਰੇ ਆ ਗਿਆ ਜੀ ਚੋਰ।
ਭਾਜੀ, ਲਗਾਤਾਰ ਚੋਰੀਆਂ ਹੋ ਰਹੀਆਂ, ਪਿੱਛੇ ਜਿਹੇ ਦੁਕਾਨ 'ਚ ਵੀ ਲੁੱਟ ਖੋਹ ਹੋਈ ਸੀ।
ਹਾਂਜੀ ਭਾਜੀ, ਸਾਡੇ ਬਾਜ਼ਾਰ 'ਚ ਵੀ ਹੋਈ ਸੀ ਜੀ, ਇੱਕ ਕਰਿਆਨਾ ਸ਼ਾਪ 'ਚ ਵੀ। ਉਹਦੇ 'ਚ ਵੀ ਅਜੇ ਕੁਝ ਨਹੀਂ ਪਤਾ ਲੱਗਾ ਜੀ। ਅੱਜ ਤੱਕ ਕੋਈ ਵੀ ਚੋਰ ਅਜੇ ਤੱਕ ਬਰਾਮਦ ਨਹੀਂ ਆਇਆ ਜੀ। ਅਸੀਂ ਕੁਝ ਮਤਲਬ ਇਹ ਸੋਮੇ ਉਹਨਾਂ ਨੇ ਸਾਰਿਆਂ ਨੇ ਹੀ ਅਸੀਂ ਰਲ ਕੇ ਕੁਝ ਜਾਂਚ ਪੜਤਾਲ ਕੀਤੀ ਹੈ ਤੇ ਬਟ ਸਾਨੂੰ ਕੁਝ ਪਤਾ ਨਹੀਂ ਚੱਲ ਰਿਹਾ ਜੀ।
ਸਰ, ਪੁਲਿਸ ਪੁਲਿਸ ਪ੍ਰਸ਼ਾਸਨ ਵੱਲੋਂ ਅ, ਜਿਹੜਾ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ, ਪਰ ਚੋਰੀਆਂ ਜਿਹੜੀਆਂ ਫਿਰ ਵੀ ਲੁਕਣ ਦਾ।
ਹਾਂਜੀ। ਸਰ, ਸਾਡੀ ਤਾਂ ਦੇਖੋ ਜੀ ਦਸ ਤਰੀਕ ਦੀ ਕੰਪਲੇਂਟ 'ਚ ਹਜੇ ਤੱਕ ਕੋਈ ਬੰਦਾ ਆਇਆ ਹੀ ਨਹੀਂ ਦੇਖਣ ਜੀ, ਸਾਡਾ ਮੌਕਾ ਹੀ ਨਹੀਂ ਕੋਈ ਦੇਖਣ ਆਇਆ ਜੀ।
ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਜੀ ਵੀ ਆ ਮਤਲਬ ਬਸ ਕਰੀਏ ਜੀ, ਹੁਣ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਤੁਸੀਂ ਹੁਣ ਥਾਣੇ ਆਏ ਜੇ, ਥਾਣੇ ਵਾਲੇ ਤੁਹਾਨੂੰ ਹੁਣ ਕੀ ਕਹਿੰਦੇ?
ਥਾਣੇ ਜੀ ਮੁਲਾਜ਼ਮ ਹੀ ਨਹੀਂ ਹੈਗੇ ਜੀ ਇਸ ਟਾਈਮ। ਉਹ ਕੋਈ ਮੀਟਿੰਗ ਆਏ ਜਾਂ ਕਿਤੇ ਕੋਈ ਗਏ ਆ ਜੀ, ਉਹ ਕਹਿੰਦੇ ਬਦਲੀਆਂ ਹੋ ਗਈਆਂ, ਉਸ ਕਾਰਨ ਅੱਜ ਅਸੀਂ ਥਾਣੇ ਆਏ ਸੀ, ਬਟ ਇੱਥੇ ਮੁਲਾਜ਼ਮ ਨਹੀਂ ਹੈਗੇ ਜੀ।
ਕੰਪਲੇਂਟ ਤੁਹਾਡੀ ਕਿੰਨੀ ਤਰੀਕ ਦੀ ਹੈ?
ਦਸ ਤਰੀਕ ਦੀ ਕੰਪਲੇਂਟ ਹੈ ਜੀ।
ਤੇ ਹਾਲੇ ਕੋਈ ਪੁਲਿਸ ਕਾਰਵਾਈ ਨਹੀਂ?
ਨਹੀਂ ਜੀ, ਨਹੀਂ ਨਹੀਂ ਹਾਂਜੀ।
ਕੀ ਮੰਗ ਕੀ ਕਰਦੇ ਫਿਰ?
ਮੰਗ ਇਹੀ ਕਰਦੇ ਜੀ ਵੀ ਦੇਖੋ ਜੀ, ਇਸ ਇਸ ਰਿਗਾਰਡਿੰਗ ਕੁਝ ਦੇਖਿਆ ਜਾਵੇ ਜੀ, ਕੀਤਾ ਜਾਵੇ ਜੀ, ਕੁਝ ਤਾਂ ਸਾਨੂੰ ਇਹਨਾਂ ਤੋਂ ਨਿਜਾਤ ਪਾਈ ਜਾਵੇ। ਸਾਡੇ ਛੋਟੇ ਬੱਚੇ ਆ ਜੀ, ਸਾਡੀ ਛੱਤਾਂ ਤੇ ਚੋਰ ਆਉਣ ਲੱਗ ਪਏ, ਸਾਡੇ ਘਰਾਂ ਜਾਣ ਲੱਗ ਪਏ ਜੀ, ਅਸੀਂ ਕਿੱਧਰ ਜਾਵਾਂਗੇ?